ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ ਪੌਣੇ ਦੋ ਦਾ, ਡੇਢ ਪੌਣੇ ਦੋ ਦਾ ਟਾਈਮ ਹੈ। ਮੈਂ ਨਾ ਆਪਣੀ ਬੈੱਡ ਸ਼ੀਟ ਵਾਲੀ ਕਬਰਡ ਸੈੱਟ ਕਰਨੀ ਅੱਜ। ਇਹਦੇ ਵਿੱਚ ਬਹੁਤ ਬਹੁਤ ਜ਼ਿਆਦਾ ਨਹੀਂ, ਮੀਨਸ ਗਾਹ ਜਿਹਾ ਮੱਚਿਆ ਪਿਆ। ਮੈਨੂੰ ਆਪਣੀ ਬੈੱਡ ਸ਼ੀਟਸ ਹੀ ਨਹੀਂ ਦਿਖਦੀਆਂ ਹੈਗੀਆਂ ਵੀ ਕਿਹੜੇ ਕਿਹੜੇ ਨੇ। ਆਪਾਂ ਜੋ ਜਿਹੜੀ ਆਪਣੀ ਬੈੱਡ ਸ਼ੀਟ ਨਿਗਾਹ 'ਚ ਨਾ ਆਵੇ, ਭੁੱਲ ਜਾਂਦੇ ਵੀ ਹੈਗੀ ਵੀ ਹੈ ਨਾ, ਦੇਖੇ ਤੋਂ ਯਾਦ ਆ ਜਾਂਦਾ। ਅੱਜ ਮੈਨੂੰ ਸੈੱਟ ਕਰਨਾ ਐਕਚੁਅਲ 'ਚ। ਇਹਦੇ ਜਿਹੜੇ ਬੈੱਡ ਸ਼ੀਟਸ ਪਈਆਂ ਨੀਚੇ ਵਾਲੇ ਖਾਨੇ ਵਿੱਚ ਪਈਆਂ ਨੇ, ਆਹ ਸਿੰਗਲ ਪਈਆਂ ਨੇ, ਜਿਹੜੇ ਡਬਲ ਨੀਚੇ ਹੋਏ ਉਹ ਮੈਂ ਡਬਲ ਚੱਕ ਕੇ ਮੈਂ ਉੱਪਰ ਵਾਲੇ ਖਾਨੇ 'ਚ ਸ਼ਿਫਟ ਕਰਨੀ ਆ ਤਾਂ ਕਿ ਮੈਂ ਈਜ਼ੀਲੀ ਸਾਰੀਆਂ ਬੈੱਡ ਸ਼ੀਟਸ ਦੇਖ ਸਕਾਂ, ਸਾਰੇ ਮੇਰੀ ਨਿਗਾਹ ਵਿੱਚ ਰਹਿਣ, ਹਨਾ। ਇਸ ਤਰੀਕੇ ਨਾਲ ਮੈਂ ਸੈੱਟ ਕਰਨਾ ਹੈ। ਆਹ ਜਿਹੜਾ ਸਮਾਨ ਜਿਹੜਾ ਮੈਂ ਡੇਲੀ ਯੂਜ਼ 'ਚ ਨਹੀਂ ਆਉਂਦਾ, ਇਹ ਮੈਂ ਨੀਚੇ ਸ਼ਿਫਟ ਕਰਦੀ ਹਾਂ। ਅੱਜ ਇਹਦੀ ਸੋਚ ਰਹੀ ਸੀ ਵੀ ਇਹਦੀ ਸੈਟਿੰਗ ਕਰਨੀ ਆ। ਸੋ ਆਪਦਾ ਲੰਚ ਕਰ ਲਿਆ, ਲੰਚ ਕਰਕੇ ਹੁਣ ਆ ਗਈ ਇੱਧਰ। ਵੀਡੀਓ ਐਡਿਟ ਹੋ ਗਈ, ਪਾਠ ਹੋ ਗਿਆ, ਰੈਸਟ ਵੀ ਹੋ ਗਿਆ। ਮੈਂ ਕਿਹਾ ਹੁਣ ਕਬਰਡ ਸੈੱਟ ਕਰ ਲਾਂ। ਇੱਕ ਮੇਰੇ ਨਾ ਕੱਲ੍ਹ ਤੋਂ ਨਾ ਪਰਸੋਂ ਤੋਂ ਆਹ ਤੀਸਰਾ ਦਿਨ ਆ, ਇੱਥੇ ਪ੍ਰੋਬਲਮ ਚੱਲ ਰਹੀ ਹੈ, ਮੇਰੇ ਇੱਥੇ ਪੇਨ ਹੋ ਰਹੀ ਹੈਗੀ। ਆ ਇੱਥੇ ਪੇਨ, ਹੱਥ ਨਹੀਂ ਲੱਗਦਾ, ਜਦੋਂ ਫੇਸ ਵਾਸ਼ ਕਰਦੇ ਉਦੋਂ ਪਤਾ ਲੱਗਦਾ ਵੀ ਪੇਨ, ਹੱਥ ਨਹੀਂ ਲੱਗਦਾ ਬਿਲਕੁਲ ਵੀ। ਪਤਾ ਨਹੀਂ ਕੀ ਪ੍ਰੋਬਲਮ, ਅੰਦਰ ਮੈਨੂੰ ਜਾੜ 'ਚ ਦੰਦ 'ਚ ਕੋਈ ਪ੍ਰੋਬਲਮ ਨਹੀਂ, ਕੋਈ ਸਵੈਲਿੰਗ ਨਹੀਂ ਹੈਗੀ ਦੇਖਣ 'ਚ, ਪਤਾ ਨਹੀਂ ਬਸ ਹੱਥ ਨਹੀਂ ਉਰੇ ਲੱਗਦਾ ਹੈਗਾ ਬਹੁਤ ਜ਼ਿਆਦਾ ਨਾ। ਇੱਕ ਥੋੜ੍ਹੀ ਜਗ੍ਹਾ 'ਤੇ ਬਹੁਤ ਆਹ ਹੱਡ ਜਿਹੇ 'ਚ ਬਹੁਤ ਜ਼ਿਆਦਾ ਪੇਨ ਹੈ ਇੱਥੇ, ਜਿੱਥੋਂ ਆਪਣਾ ਜਬਾੜਾ ਸ਼ੁਰੂ ਹੁੰਦਾ, ਬਹੁਤ ਜ਼ਿਆਦਾ ਦਰਦ। ਸ਼ਾਮ ਨੂੰ ਫਿਰ ਅਸੀਂ ਜਾਣਾ ਡਾਕਟਰ ਕੋਲੇ। ਉਹ ਵੈਸੇ ਮੈਨੂੰ ਬੋਲਣ 'ਚ ਖਾਣ ਪੀਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਬਸ ਜੋ ਹੱਥ ਲਾਉਂਦੇ ਉਦੋਂ ਫੀਲ ਹੁੰਦਾ ਪੇਨ, ਜਾਂ ਜਦੋਂ ਇਸ ਸਾਈਡ ਪੈਂਦੇ ਆ ਨਾ ਥੋੜ੍ਹਾ ਜਿਹਾ ਵੀ ਭਾਰ ਦਾਬ ਆ ਜੇ ਤਾਂ ਪੇਨ ਫੀਲ ਹੁੰਦੀ ਆ। ਫਿਰ ਸ਼ਾਮ ਨੂੰ ਜਾਣਾ ਡਾਕਟਰ ਕੋਲ। ਮੈਂ ਕਿਹਾ ਕੋਈ ਨਾ ਕੋਈ ਕੰਮ ਕਰ ਲਾਂ। ਸਵੇਰੇ ਮੈਂ ਵੀਡੀਓ ਸ਼ੂਟ ਨਹੀਂ ਕੀਤੀ, ਸ਼ੁਰੂ ਨਹੀਂ ਕੀਤੀ। ਕੰਮ ਕਰ ਤਾਂ ਕਿਚਨ ਦਾ ਹੀ ਕਰਿਆ ਸਵੇਰੇ ਜਾਂ ਡਸਟਿੰਗ ਲੌਬੀ ਦੀ ਕਰੀ, ਪਰ ਮੈਂ ਵੀਡੀਓ ਸ਼ੂਟ ਕਰਨ ਨੂੰ ਦਿਲ ਹੀ ਨਹੀਂ ਕਰਦਾ। ਜਦੋਂ ਚਿੱਤ ਠੀਕ ਨਾ ਹੋਵੇ ਫਿਰ ਦਿਲ ਨਹੀਂ ਕਰਦਾ ਹੈਗਾ। ਪਹਿਲਾਂ ਮੈਂ ਸਾਰੀਆਂ ਬੈੱਡ ਸ਼ੀਟਸ ਬਾਹਰ ਕੱਢ ਲਿਆ, ਆਹ ਕਬਰਡ ਪੂਰੀ ਖੋਲਾਂ, ਸਾਰਾ ਸਮਾਨ ਸਾਰੇ ਖਾਨਿਆਂ ਦਾ ਬਾਹਰ ਕੱਢਣਾ ਪਊਗਾ ਪਹਿਲਾਂ। ਸਮਾਨ ਤਾਂ ਸੈੱਟ ਕਰਕੇ ਰੱਖਿਆ ਹੋਇਆ, ਬਸ ਉਹੀ ਗੱਲ ਮੈਨੂੰ ਪ੍ਰੋਬਲਮ ਉਹੀ ਹੈ ਵੀ ਮੈਨੂੰ ਚਾਦਰ ਲੱਭਣ 'ਚ ਮੈਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਕੁਛ ਆ ਸਿੰਗਲ ਚਾਦਰਾਂ ਨੇ ਮੋਟੀਆਂ ਮੋਟੀਆਂ ਜਿਹੜੇ ਗਲੀਚੇ ਟਾਈਪ ਹੁੰਦੀਆਂ ਨੇ, ਬਹੁਤ ਘੱਟ ਯੂਜ਼ 'ਚ ਆਉਂਦੀਆਂ ਨੇ। ਜਦੋਂ ਕਿਸੇ ਵੀ ਏਰੀਆ ਦੀ, ਕਬਰਡ ਦੀ, ਕਿਸੇ ਵੀ ਚੀਜ਼ ਦੀ ਸਾਫ਼ ਸਫਾਈ ਕਰਨੀ, ਆਪਾਂ ਸੈਟਿੰਗ ਕਰਨੀ ਹੈ ਨਾ, ਸਫਾਈ ਤਾਂ ਮੈਂ ਕਰ ਰਹੀ, ਮੈਂ ਜਦ ਸੈਟਿੰਗ ਕਰ ਰਹੀ ਹਾਂ ਤਾਂ ਪਹਿਲਾ ਰੂਲ ਤਾਂ ਇਹੀ ਹੁੰਦਾ ਕਿ ਸਾਰਾ ਸਮਾਨ ਇੱਕ ਵਾਰ ਬਾਹਰ ਕੱਢਣਾ ਪੈਂਦਾ। ਸੋ ਮੈਨੂੰ ਵੀ ਸਾਰਾ ਹੁਣ ਇਹ ਬੈੱਡ ਸ਼ੀਟਸ ਜੋ ਕੁਛ ਵੀ ਇਹਦੇ ਵਿੱਚ ਪਿਆ ਸਾਰਾ ਕੁਛ ਬਾਹਰ ਕੱਢਣਾ ਪੈਣਾ। ਬੈੱਡ ਸ਼ੀਟਸ ਨਾ ਮੈਂ ਇੱਦਾਂ ਤੈਅ ਲਗਾ ਲਈ ਔਰ ਇਹਦੇ ਵਿੱਚ ਹੀ ਪਿੱਲੋ ਕਵਰ ਰੱਖ ਲਏ, ਇਹਦੇ ਵਿੱਚ ਹੀ ਪਿੱਲੋ ਕਵਰ ਪਾ ਲਏ ਤਾਂ ਕਿ ਪਿੱਲੋ ਕਵਰ ਆਪਣੇ ਇੱਧਰ ਉੱਧਰ ਗੁੰਮਣ ਨਾ, ਹਨਾ। ਪਰ ਜੋ ਬੈੱਡ ਸ਼ੀਟ ਲੱਭੀ ਤੇ ਵਿੱਚ ਹੀ ਆਪਾਂ ਨੂੰ ਪਿੱਲੋ ਕਵਰ ਮਿਲ ਜਾਣ। ਤੇ ਜਿਹੜੇ ਬੈੱਡ ਸ਼ੀਟਸ ਮੈਂ ਘੱਟ ਯੂਜ਼ ਕਰਨੀਆਂ ਨੇ, ਮੈਨੂੰ ਲੱਗਦਾ ਮੈਂ ਬਹੁਤ ਵਿਛਾ ਲਏ, ਮੈਨੂੰ ਪਸੰਦ ਨਹੀਂ, ਮੈਂ ਨੀਚੇ ਰੱਖੂੰਗੀ। ਤੋ ਆਹ ਵਾਲੇ ਖਾਨੇ 'ਚ ਮੈਂ ਬੈੱਡ ਸ਼ੀਟਸ ਰੱਖੂੰਗੀ। ਇੱਥੋਂ ਮੈਨੂੰ ਈਜ਼ੀ ਨੇ ਚੱਕਣੇ, ਕਿਉਂਕਿ ਡਬਲ ਬੈੱਡ ਸ਼ੀਟਸ ਜ਼ਿਆਦਾ ਚਾਹੀਦੀਆਂ ਹੁੰਦੀਆਂ ਨੇ।
ਆਹ ਵਾਲੀ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ, ਕਾਟਨ ਬਹੁਤ ਅੱਛੀ ਹੈ। ਵੈਸੇ ਮੈਨੂੰ ਲਾਈਟ ਬੇਸ ਬੈੱਡ ਸ਼ੀਟਸ ਤਾਂ ਬਹੁਤ ਜ਼ਿਆਦਾ ਪਸੰਦ ਆਉਂਦਾ। ਸਾਰੀਆਂ ਬੈੱਡ ਸ਼ੀਟਸ ਮੈਂ ਹੁਣ ਇੱਕ ਜਗ੍ਹਾ ਕਰ ਲਈਆਂ, ਇਕੱਠੀਆਂ ਕਰੀਆਂ। ਪਹਿਲਾਂ ਮੈਂ ਸਾਰੀਆਂ ਬੈੱਡ ਸ਼ੀਟਸ ਉਹਨਾਂ ਦੀ ਮੈਂ ਤੈਅ ਸੈੱਟ ਕਰੀ ਵਿੱਚ ਪਿੱਲੋ ਕਵਰ ਪਾ ਕੇ, ਅਤੇ ਫਿਰ ਮੈਂ ਹੁਣ ਆਪਣੇ ਅਕੋਰਡਿੰਗ ਜਿਵੇਂ ਮੈਂ ਯੂਜ਼ ਕਰਨੀਆਂ ਨੇ, ਹੈ ਨਾ, ਜਿਵੇਂ ਮੈਨੂੰ ਈਜ਼ੀ ਲੱਗੂਗਾ ਮੈਂ ਉਸ ਅਕੋਰਡਿੰਗ ਰੱਖ ਰਹੀ ਹਾਂ। ਹਮੇਸ਼ਾ ਤੁਸੀਂ ਆਪਦੇ ਅਕੋਰਡਿੰਗ ਸੈਟਿੰਗ ਕਰੋ ਚੀਜ਼ ਦੀ, ਜਿਵੇਂ ਤੁਹਾਨੂੰ ਯੂਜ਼ ਕਰਨ 'ਚ ਈਜ਼ੀ ਰਹੇ। ਆਹ ਦੇਖੋ, ਪਹਿਲਾਂ ਮੈਂ ਨਾ ਇਸ ਤਰ੍ਹਾਂ ਦੇ ਬਾਕਸ ਵਿੱਚ ਆਰਗੇਨਾਈਜ਼ ਕਰਕੇ ਰੱਖੇ ਹੋਏ ਨੇ ਬੈੱਡ ਸ਼ੀਟਸ, ਆਹ ਸਾਰੇ ਡਬਲ ਬੈੱਡ ਸ਼ੀਟਸ ਨੇ। ਕੱਲ੍ਹ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਇਹ ਬਾਕਸ ਕਿਹਦੇ ਨਾਲ ਡੈਕੋਰੇਟ ਕਰਦੇ ਹੋ? ਰੈਪਿੰਗ ਪੇਪਰ ਹੈ ਜਿਹੜਾ ਆਪਾਂ ਗਿਫਟ ਰੈਪਿੰਗ ਪੇਪਰ ਲੈ ਕੇ ਆਉਂਦੇ ਨਾ, ਉਹ ਪੇਪਰ ਹੈ। ਫਿਰ ਉਹ ਕਹਿੰਦੇ ਇੱਕ ਪੇਪਰ ਤਾਂ ਪੂਰਾ ਆਉਂਦਾ ਨਹੀਂ, ਇੱਕ ਨਹੀਂ ਆਉਂਦਾ ਦੋ ਲਗਾ ਲਓ ਨਾਲ ਦੇ, ਹੈ ਨਾ, ਦੋ ਪੇਪਰਸ ਯੂਜ਼ ਕਰ ਲਓ, ਜਿੰਨੇ ਆਉਂਦੇ ਨੇ ਓਨੇ ਕਰ ਲਓ। ਪਰ ਪੇਪਰਸ ਮੈਨੂੰ ਵਧੀਆ ਲੱਗਦੇ ਨੇ। ਜੇ ਤੁਸੀਂ ਪੇਪਰਸ ਨਹੀਂ ਯੂਜ਼ ਕਰਨੇ ਤਾਂ ਤੁਸੀਂ ਕੱਪੜਾ ਵੀ ਯੂਜ਼ ਕਰ ਸਕਦੇ ਹੋ। ਕੋਈ ਵੀ ਕੱਪੜਾ ਆਪਣੇ ਕੋਲ ਪਿਆ ਹੋਵੇ, ਪੀਸ ਕੱਪੜੇ ਦਾ ਪਿਆ ਹੋਵੇ ਜਾਂ ਕੋਈ ਸਪੈਸ਼ਲ ਕੱਪੜਾ ਖਰੀਦ ਕੇ ਆਪਣੀ ਚੋਇਸ ਦਾ ਉਹ ਵੀ ਲਗਾ ਸਕਦੇ ਹੋ। ਪਰ ਮੈਨੂੰ ਗਿਫਟ ਰੈਪਿੰਗ ਪੇਪਰ ਸਭ ਤੋਂ ਵਧੀਆ ਲੱਗਦੇ ਨੇ। ਇਹ ਸੌਖਾ ਵੀ ਹੈ ਰੈਪ ਕਰਨਾ ਅਤੇ ਸਫਾਈ ਵੀ ਇਹਦੇ ਨਾਲ ਆ ਜਾਂਦੀ ਆ। ਇੱਕ ਆਹ ਚਾਦਰਾਂ ਪਹਿਲਾਂ ਨੇ ਆਪਣੇ ਮੰਮੀ ਹੋਰਾਂ ਟਾਈਮ ਰਿਵਾਜ ਸੀ ਕੱਢਣ ਦਾ, ਹੱਥ ਨਾਲ ਕੱਢੀ ਹੋਈ ਚਾਦਰਾਂ। ਦੇਖੋ ਇਹ ਇਹ ਮੰਮੀ ਦੱਸਦੇ ਹੁੰਦੇ ਨੇ, ਕਹਿੰਦੇ ਤੇਰੀ ਮਾਸੀ ਜੀ ਨੇ ਕੱਢੀ ਸੀ। ਆਹ ਦੇਖੋ ਇੱਦਾਂ ਕੱਢੀ ਹੋਈ ਚਾਦਰ ਮੈਂ ਸੰਭਾਲ ਸੰਭਾਲ ਰੱਖਦੇ, ਕਈ ਵਾਰ ਕਿਸੇ ਗੈਸਟ ਨੇ ਆਉਣਾ ਹੁੰਦਾ ਮੈਂ ਉਦੋਂ ਵਿਛਾ ਦਿੰਦੀ ਹੁੰਦੀ ਹਾਂ। ਹੁਣ ਤਾਂ ਵੈਸੇ ਅੱਧ ਹੰਢੀ ਹੋਈ ਪਈ ਹੈ, ਪਰ ਬਹੁਤ ਮਾੜੀ ਹਾਲਤ ਵੀ, ਮੈਂ ਬਹੁਤ ਸੰਭਾਲ ਸੰਭਾਲ ਰੱਖਦੀ, ਮੈਨੂੰ ਸੋਹਣੀ ਲੱਗਦੀ ਆ। ਦੇਖੋ ਹੁਣ ਇੰਨੀ ਮਿਹਨਤ ਕੌਣ ਕਰਦਾ ਗਾ? ਉਦੋਂ ਕੁੜੀਆਂ ਘਰੇ ਆਹ ਕੁਛ ਕੰਮ ਕਰੀ ਜਾਂਦੀ, ਹੁਣ ਤਾਂ ਆਹ ਕੁਛ ਕਰਦਾ ਹੀ ਨਹੀਂ ਹੈਗਾ ਕੋਈ ਵੀ। ਹੁਣ ਤਾਂ ਕਹਿੰਦੇ ਨੇ ਪੈਸਾ ਹੋਵੇ ਬਾਜ਼ਾਰ 'ਚ ਕੁਛ ਮਰਜ਼ੀ ਲੈ ਲਓ। ਆਹ ਚੀਜ਼ ਦਾ ਤਾਂ ਕਿਤੇ ਮੁੱਲ ਹੀ ਨਹੀਂ ਆਪਾਂ ਦੇ ਸਕਦੇ, ਹੈ ਨਾ, ਜਿਹੜੀ ਹੱਥ ਨਾਲ ਮਿਹਨਤ ਕਰੀ ਹੁੰਦਾ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ, ਹੱਥੀਂ ਮਿਹਨਤ ਕਰੀ ਦਾ। ਦੇਖੋ ਕਿੰਨਾ ਇਹ ਬਰੀਕ ਕ੍ਰੋਸ ਸਟਿਚ ਦੀ ਕਢਾਈ ਹੈ, ਕ੍ਰੋਸ ਸਟਿਚ ਕਰਿਆ ਹੋਇਆ, ਇੰਨਾ ਜ਼ਿਆਦਾ ਬਰੀਕੀ ਕਢਾਈ ਕਰੀ ਹੋਈ ਹੈ। ਇਹ ਮੈਂ ਤੈਅ ਵੀ ਕਰਕੇ ਰੱਖਦੀ ਹੁੰਦੀ ਹਾਂ ਇਹਦੀ ਤਾਂ ਕਿ ਚਾਦਰ ਖਰਾਬ ਨਾ ਹੋਵੇ, ਤੇ ਵਿਛਾਉਣੀ ਵੀ ਇਹਨੂੰ ਕਦੇ ਕਦੇ ਹੈ, ਬਹੁਤ ਸੋਹਣੀ ਲੱਗਦੀ ਵਿਛੀ ਗਰਮੀ ਵਿੱਚ। ਲਓ ਜੀ, ਆਪਣੀ ਕਬਰਡ ਹੋ ਗਈ ਸੈੱਟ। ਉੱਪਰ ਵਾਲਾ ਖਾਨਾ ਮੈਂ ਛੇੜਿਆ ਨਹੀਂ ਕਿਉਂਕਿ ਇਹ ਬਾਸਕਟ ਵਿੱਚ ਸਰਦੀਆਂ ਵਾਲੀ ਵੂਲਨ ਸੌਕਸ, ਗਲਵਸ, ਕੈਪਸ ਆ ਕੁਛ ਉਹ ਬੈਗ ਵਿੱਚ I think ਦੋ ਵੱਡੇ ਪੋਲੀਥੀਨ ਨੇ ਖਾਲੀ। ਇੱਧਰ ਆ ਗਏ ਮੇਰੇ ਡਬਲ ਬੈੱਡ ਸ਼ੀਟ। ਮੇਰੇ ਕੋਲ ਸਿਰਫ ਇੰਨੀ ਡਬਲ ਬੈੱਡ ਸ਼ੀਟ ਨੇ। ਹੁਣ ਤੁਸੀਂ ਆਪ ਹੀ ਦੱਸਿਓ ਵੀ ਇਹ ਮੇਰੇ ਕੋਲ ਜ਼ਿਆਦਾ ਨੇ ਕਿ ਠੀਕ ਨੇ ਕਿ ਥੋੜ੍ਹੀਆਂ ਨੇ। ਮੈਨੂੰ ਥੋੜ੍ਹੀਆਂ ਤਾਂ ਮੈਨੂੰ ਲੱਗਦੀਆਂ ਨਹੀਂ ਹੈਗੀਆਂ, ਬਹੁਤ ਜ਼ਿਆਦਾ ਵੀ ਨਹੀਂ ਲੱਗਦੀਆਂ, ਮੈਨੂੰ ਠੀਕ ਲੱਗਦੀਆਂ ਨੇ। ਬਾਕੀ ਤੁਸੀਂ ਆਪ ਆਪ ਦੱਸਿਓ ਵੀ ਠੀਕ ਹੈ ਇੰਨੀ ਕੁ ਕੁਆਂਟਿਟੀ। ਮੈਨੂੰ ਲੱਗਦਾ ਇੰਨੀ ਕੁ ਕੁਆਂਟਿਟੀ ਬੈੱਡ ਸ਼ੀਟਸ ਰੱਖਣੀ ਇੰਨੀ ਕੁ ਠੀਕ ਆ, ਹੈ ਨਾ। ਬਹੁਤ ਜ਼ਿਆਦਾ ਤਾਂ ਆਪਣਾ ਦਿਮਾਗ ਖਰਾਬ ਹੋ ਜਾਂਦਾ, ਨਾਲੇ ਵੇਸਟੇਜ ਹੁੰਦੀ ਨਹੀਂ ਬੈੱਡ ਸ਼ੀਟਸ ਦੀ। ਬਸ ਇੰਨੀ ਕੁ ਕੁਲੈਕਸ਼ਨ ਮੈਂ ਰੱਖਦੀ ਹੁੰਦੀ, ਡਬਲ ਬੈੱਡ ਸ਼ੀਟਸ ਨੇ ਸਾਰੀਆਂ ਬਸ। ਜਿਹੜੇ ਪੁਰਾਣੀਆਂ ਨੇ ਮੈਂ ਯੂਜ਼ ਕਰਦੀ ਨਹੀਂ, ਉਹ ਮੈਂ ਉੱਪਰ ਦੀਵਾਨ 'ਚ ਰੱਖੇ ਹੋਏ ਨੇ, ਕਦੇ ਕੋਈ ਪ੍ਰੋਗਰਾਮ ਆ, ਹੈ ਨਾ, ਕਦੇ ਚਾਹੀਦੇ ਨੇ ਤਾਂ ਉਦੋਂ ਯੂਜ਼ ਆ ਜਾਂਦੇ ਨੇ। ਇਹ ਸਿਰਫ ਮੇਰੇ ਯੂਜ਼ ਕਰਨ ਵਾਲੇ ਬੈੱਡ ਸ਼ੀਟਸ ਨੇ। ਇਹਦੇ ਵਿੱਚ ਵੀ ਆਹ ਇੱਕ ਮੈਂ ਯੂਜ਼ ਨਹੀਂ ਕਰਦੀ, ਇਹ ਸਿਰਫ ਨੀਚੇ ਵਿਛਾਉਣ ਵਾਸਤੇ ਮੈਂ ਇੱਕ ਐਕਸਟਰਾ ਰੱਖੀ ਹੋਈ ਆ ਤਾਂ ਕਿ ਨਾ ਧੋਤੀ ਵੀ ਮੌਕੇ 'ਤੇ ਆਪਾਂ ਵਿਛਾ ਸਕੀਏ ਬਸ। ਬਾਕੀ ਸਾਰੀ ਇਹ ਵਿਛਾਉਣ ਵਾਲੀਆਂ ਨੇ।
ਐਂਡ ਆਹ ਵਾਲੇ ਖਾਨੇ ਵਿੱਚ ਸਿੰਗਲ ਬੈੱਡ ਸ਼ੀਟਸ ਨੇ, ਆਹ ਸਿੰਗਲ ਨੇ, ਆਹ ਹੈਗੀ ਡਬਲ ਬੈੱਡ ਸ਼ੀਟ, ਇਹ ਨੀਚੇ ਵਿਛਾਉਣ ਵਾਸਤੇ ਹੈ। ਇਹ ਕੋਈ ਬੈੱਡ ਸ਼ੀਟ ਬਹੁਤ ਜ਼ਿਆਦਾ ਲਾਈਟ ਹੁੰਦੀ ਆ ਵਿੱਚ, ਜੇ ਆਪਾਂ ਥੱਲੇ ਡਾਰਕ ਬੈੱਡ ਸ਼ੀਟ ਦਿਖਦੀ ਆ ਤਾਂ ਉਹਦੇ ਵਾਸਤੇ ਹੈ ਨਵੀਂ ਇਹ। ਆਹ ਸਿੰਗਲ ਬੈੱਡ ਸ਼ੀਟਸ ਆ ਗਈਆਂ ਕੱਢੀਆਂ ਹੋਈਆਂ, ਆਹ ਵੀ ਇੱਦਾਂ ਕੱਢੀ ਹੋਈ ਬੈੱਡ ਸ਼ੀਟ ਆ। ਆਹ ਪਿੱਛੇ ਭਾਰੀ ਬੈੱਡ ਸ਼ੀਟਸ ਜਿਹੜੇ ਜੋ ਮੈਂ ਯੂਸ ਨਹੀਂ ਕਰਦੀ ਪਿੱਛੇ ਰੱਖਤਾ ਸਮਾਨ ਮੈਂ, ਜੋ ਮੈਨੂੰ ਚਾਹੀਦਾ ਉਹ ਅੱਗੇ ਰੱਖਤਾ। ਤਾਂ ਆਹ ਵਾਲੇ ਬਾਕਸ ਵਿੱਚ ਪਏ ਨੇ ਕੁਸ਼ਨ ਕਵਰ ਪਏ ਨੇ ਇਹਦੇ ਵਿੱਚ, ਫਿਰ ਨਾ ਬਿਖਰਦੇ ਜਿਹੇ ਨਹੀਂ ਹੈਗੇ ਆ ਬਾਕਸ 'ਤੇ, ਮੈਥੋਂ ਕਵਰ ਕੁਵਰ ਕੁਛ ਚੜਾਇਆ ਨਹੀਂ ਗਿਆ। ਪਿੱਛੇ ਵੀ ਕੋਈ ਸੋਫੇ ਦਾ ਕਵਰ ਪਿਆ ਐਕਸਟਰਾ, ਉਹਦੇ ਵਿੱਚ ਰੱਖਤਾ। ਆਹ ਬਾਕਸ ਦੇ ਵਿੱਚ ਮੈਂ ਰੱਖਿਆ ਹੋਏ ਨੇ ਐਕਸਟਰਾ, ਤੁਸੀਂ ਕਹਿ ਲਓ ਕੋਈ ਪਿੱਲੋ ਕਵਰ ਆ, ਕੋਈ ਮੇਜ਼ ਪੋਸ਼ ਕਹਿ ਦਿੰਦੇ ਆ ਹੈ ਨਾ, ਟੇਬਲ ਦਾ ਕਵਰ ਹੈ, ਇੱਦਾਂ ਰੱਖੇ ਬਾਕਸ ਵਿੱਚ ਪਾ ਕੇ ਰੱਖੇ ਹੋਏ ਨੇ। ਫਿਰ ਨਿੱਕੇ ਨਿੱਕੇ ਚੀਜ਼ਾਂ ਖਿੰਡਦੀਆਂ ਹੀ ਬਹੁਤ ਨੇ, ਤਾਂ ਕਰਕੇ ਮੈਂ ਬਾਕਸ 'ਚ ਪਾ ਕੇ ਰੱਖੇ ਹੋਏ ਨੇ। ਅਤੇ ਨੀਚੇ ਬਾਸਕਟ, ਆਹ ਲਿਫਾਫੇ 'ਚ ਕੱਪੜੇ ਪਏ ਨੇ ਡੋਨੇਟ ਕਰਨ ਵਾਲੇ, ਕੋਈ ਗਰੀਬ ਗੁਰਬਾ ਮੰਗੂਗਾ ਦੇ ਦਾਂਗੇ। ਇੱਕ ਸਾਈਡ ਕੱਢ ਕੇ ਰੱਖੇ ਪਏ ਨੇ ਬੇਟੇ ਦੇ ਕੱਪੜੇ ਉਹਦੇ, ਕੋਈ ਸ਼ੋਰਟਸ, ਟੀ-ਸ਼ਰਟਸ, ਐਕਸਟਰਾ ਹੈਂਗਰ ਨੇ। ਆਹ ਇੱਕ ਐਕਸਟਰਾ ਬਾਕਸ ਪਿਆ, ਦਿਮਾਗ 'ਚ ਪਤਾ ਲੱਗ ਜੂ, ਹੌਲੀ ਹੌਲੀ ਪਤਾ ਲੱਗੂ ਵੀ ਇਹ 'ਚ ਆਪਾਂ ਕਿਵੇਂ ਯੂਜ਼ ਕਰੀਏ। ਇੱਕ ਵਾਰ ਮੈਂ ਇਹ ਰੱਖਤਾ ਇੱਥੇ। ਆਹ ਵਾਲੇ ਬਾਕਸ ਵਿੱਚ ਮੇਰੀਆਂ ਟੀ-ਸ਼ਰਟਸ ਨੇ, ਫੁੱਲ ਸਲੀਵਸ ਨੇ, ਥੋੜ੍ਹੇ ਦਿਨ ਹੋ ਗਏ ਮੈਂ ਕੱਢੀਆਂ ਸੀ ਉਹ ਨੇ। ਨੀਚੇ ਐਕਸਟਰਾ ਕੁਛ ਮੰਜਿਆਂ ਦਾ ਕੱਪੜਾ ਪਿਆ ਇੱਕ, ਪਤਾ ਨਹੀਂ ਕੀ ਕੱਪੜਾ ਕਾਹਦੇ ਵਾਸਤੇ ਲਿਆਂਦਾ ਸੀ ਉਹ ਪਿਆ, ਇੱਦਾਂ ਕੁਛ ਆ ਬਸ। ਇਹ ਸਮਾਨ ਯਾਨੀ ਕਿ ਸਾਨੂੰ ਲੋੜ ਨਹੀਂ ਨੀਚੇ ਖਾਨੇ ਵਾਲਾ, ਇਹਦੀ ਵੀ ਲੋੜ ਨਹੀਂ। ਜੋ ਅਸੀਂ ਦੋ ਖਾਨੇ ਯੂਜ਼ ਕਰਨੇ ਨੇ ਮੈਂ ਬੈੱਡ ਸ਼ੀਟਸ ਵਾਲੇ, ਉਹ ਸੈੱਟ ਕਰਤੇ ਅਤੇ ਕਬਰਡ ਹੋ ਗਈ ਸੈੱਟ, ਸੋਹਣੀ ਵੀ ਲੱਗਣ ਲੱਗੀ ਤਾਂ ਆਪ ਨੂੰ ਵੀ ਵਧੀਆ ਲੱਗਦਾ ਚੇਂਜ ਕਰਕੇ। ਕੱਲ੍ਹ ਨਾ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ YouTube income ਬਾਰੇ ਦੱਸੋ ਵੀ ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਥੋੜ੍ਹੇ ਅਸੀਂ ਮੋਟੀਵੇਟ ਹੋਣਾ ਚਾਹੁੰਦੇ ਹਾਂ। ਇਨਕਮ ਵੀ ਮੰਥਲੀ ਮਿਲਦੀ ਹੈ ਤੁਹਾਨੂੰ, ਕਿਵੇਂ ਮਿਲਦੀ ਹੈ, ਹੈ ਨਾ? ਇਨਕਮ ਕਿੰਨੀ ਮਿਲਦੀ ਹੈ ਉਹ ਤਾਂ ਅਸੀਂ ਦੱਸ ਨਹੀਂ ਸਕਦੇ, ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਨਕਮ ਜਿਹੜੀ ਹੁੰਦੀ ਹੈਗੀ, ਜਿਵੇਂ ਸਾਡੇ ਵਰਗੇ ਛੋਟੇ ਯੂਟਿਊਬਰ ਨੇ, ਹੈ ਨਾ, ਅਤੇ ਸਾਨੂੰ ਕੀ ਹੁੰਦਾ, ਹਰ ਮਹੀਨੇ ਇਨਕਮ ਨਹੀਂ ਮਿਲਦੀ। ਜਦੋਂ ਸਾਡੇ ਹੰਡਰਡ ਡਾਲਰਸ ਕੰਪਲੀਟ ਹੋ ਗਏ ਸਾਨੂੰ ਫਿਰ ਇਨਕਮ ਮਿਲੂਗੀ, ਫਿਰ YouTube income ਜਿਹੜੀ ਸਾਡੀ ਬੈਂਕ ਅਕਾਊਂਟ 'ਚ ਪਾਉਂਦੀ ਹੈ ਜਦੋਂ ਹੰਡਰਡ ਡਾਲਰਸ ਕੰਪਲੀਟ ਹੋ ਜਾਂਦੇ ਨੇ। ਚਾਹੇ ਅਸੀਂ ਉਹ ਮਹੀਨੇ 'ਚ ਕਰ ਲਈਏ, ਮਹੀਨੇ 'ਚ ਪਾ ਦੇਣਗੇ, ਚਾਹੇ ਅਸੀਂ ਵੀਹ ਦਿਨਾਂ 'ਚ ਕਰ ਲਈਏ, ਚਾਹੇ ਅਸੀਂ ਦੋ ਮਹੀਨਿਆਂ 'ਚ ਕਰ ਲਈਏ, ਚਾਹੇ ਛੇ ਮਹੀਨੇ ਲੱਗਣ। ਮਿਨੀਮਮ ਹੰਡਰਡ ਡਾਲਰਸ ਜਦੋਂ ਤੁਹਾਡੇ ਕੰਪਲੀਟ ਹੋ ਗਏ ਤਾਂ YouTube ਤੁਹਾਡੀ ਇਨਕਮ ਬੈਂਕ ਅਕਾਊਂਟ 'ਚ ਪਾ ਦੇਣੀ ਆ, ਪਾ ਦਿੰਦੇ ਨੇ। ਜਿਹੜੇ ਵੱਡੇ ਕ੍ਰੀਏਟਰਸ ਨੇ, ਵੱਡੇ ਯੂਟਿਊਬਰਸ ਨੇ, ਹੈ ਨਾ, ਉਹਨਾਂ ਤਾਂ ਹੰਡਰਡ ਤੋਂ ਕਿਤੇ ਉੱਪਰ ਚਲੇ ਜਾਂਦੇ ਹੁੰਦੇ ਨੇ, ਤਾਂ ਫਿਰ ਉਹਨਾਂ ਨੂੰ ਮੰਥਲੀ ਇਨਕਮ ਆਉਂਦੀ ਹੁੰਦੀ ਹੈ। ਜਿਹਨਾਂ ਨੂੰ ਤਾਂ ਪਤਾ ਵੀ ਆਰਾਮ ਨਾਲ ਹੰਡਰਡ ਬਣ ਜਾਂਦੇ ਨੇ, ਤਾਂ ਉਹਨਾਂ ਨੂੰ ਮੰਥਲੀ ਇਨਕਮ ਆਉਂਦੀ ਹੈ। ਸਾਡੇ ਵਰਗੇ ਛੋਟੇ ਯੂਟਿਊਬਰਸ ਨੂੰ ਇਹ ਹੁੰਦਾ ਕਿ ਸਟਾਰਟਿੰਗ 'ਚ ਹੰਡਰਡ ਡਾਲਰਸ ਬਣਾਉਣੇ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੇ ਨੇਗੇ। ਦੋ ਮਹੀਨੇ, ਤਿੰਨ ਮਹੀਨੇ, ਪੰਜ ਮਹੀਨੇ ਵੀ, ਸਟਾਰਟਿੰਗ ਤਾਂ ਛੇ ਸੱਤ ਮਹੀਨੇ ਵੀ ਲੱਗ ਜਾਂਦੇ ਨੇਗੇ ਹੰਡਰਡ ਡਾਲਰਸ ਬਣਾਉਣ ਨੂੰ। ਤਾਂ ਉਦੋਂ ਮੰਥਲੀ ਇਨਕਮ ਨਹੀਂ ਆਪਾਂ ਕਹਿ ਸਕਦੇ। ਹੰਡਰਡ ਡਾਲਰਸ ਜਦੋਂ ਤੁਹਾਡੇ ਕੰਪਲੀਟ ਹੋ ਗਏ, ਦੋ ਮਹੀਨਿਆਂ ਤੋਂ ਹੋਣ, ਚਾਰ ਤੋਂ ਹੋਣ, ਛੇ ਤੋਂ ਹੋਣ, ਉਦੋਂ YouTube ਤੁਹਾਡੀ ਇਨਕਮ ਤੁਹਾਡੇ ਬੈਂਕ ਅਕਾਊਂਟ 'ਚ ਪਾਉਂਦੀ ਹੈ ਤੇ ਤੁਹਾਨੂੰ ਮੇਲ ਆ ਜਾਂਦੀ ਉਹਨਾਂ ਦੀ ਕਿ ਅਸੀਂ ਤੁਹਾਡੀ ਇੰਨੀ ਇਨਕਮ, ਇੰਨੇ ਡਾਲਰਸ ਅਸੀਂ ਪਾ ਚੁੱਕੇ ਹਾਂ, ਹੈ ਨਾ।
ਇਹ ਪ੍ਰੋਸੈਸ ਹੁੰਦਾ। ਔਰ ਇਨਕਮ ਡਿਪੈਂਡ ਹੁੰਦੀ ਹੈ ਵਿਊਜ਼ ਦੇ ਉੱਪਰ, ਤੁਹਾਡੀ ਵੀਡੀਓਜ਼ ਨੂੰ ਕਿੰਨੇ ਵਿਊਜ਼ ਆਉਂਦੇ ਨੇਗੇ ਅਤੇ ਉਸ ਅਕੋਰਡਿੰਗ ਤੁਹਾਡੀ ਇਨਕਮ ਬਣਦੀ ਹੈ। ਅਤੇ ਇਨਕਮ ਬਣਾਉਣੀ ਬਹੁਤ ਜ਼ਿਆਦਾ ਮੁਸ਼ਕਿਲ ਆ, ਸਪੈਸ਼ਲੀ ਸਾਡੇ ਵਰਗੇ ਛੋਟੇ ਕ੍ਰੀਏਟਰਸ ਵਾਸਤੇ ਔਖੀ ਆ ਨਾ। ਜੇ ਜਿਨ੍ਹਾਂ ਦਾ ਚੈਨਲ ਚੱਲ ਰਿਹਾ, ਨਾਮ ਚੱਲਦਾ ਜਿਨ੍ਹਾਂ ਦਾ, ਉਹਨਾਂ ਲਈ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਹੈ ਨਾ। ਉਹ ਤਾਂ ਚਾਹੇ ਕੁਛ ਹੀ ਵੀਡੀਓ ਪਾਈ ਜਾਣ, ਕੰਟੈਂਟ ਚਾਹੇ ਬਿਲਕੁਲ ਅੱਛਾ ਨਾ ਹੋਵੇ, ਉਹਨਾਂ ਦਾ ਵਿਊ ਬਹੁਤ ਆਉਂਦੇ ਨੇ। ਕਈ ਤਾਂ ਮੈਂ ਇਹੋ ਜਿਹੇ ਯੂਟਿਊਬਰ ਦੇਖੇ ਨੇ ਵੀ ਉਨ ਉਹਨਾਂ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ ਹੈਗਾ। ਚੱਲ ਹੁਣ ਮੈਂ ਨਾਮ ਤਾਂ ਮੈਂ ਕੀ ਲਵਾਂ, ਤੁਹਾਨੂੰ ਵੀ ਪਤਾ ਹੀ ਹੋਊ, ਤੁਸੀਂ ਵੀ ਸਾਰੇ ਦੇਖਦੇ ਹੋ ਵੀ ਕੱਢਣ ਪਾਉਣ ਨੂੰ ਉਹਨਾਂ ਦੇ ਕੰਟੈਂਟ ਵਿੱਚ ਕੁਛ ਵੀ ਨਹੀਂ ਹੁੰਦਾ। ਸਾਰਾ ਦਿਨ ਗੱਡੀਆਂ ਕਾਰਾਂ 'ਚ ਘੁੰਮਦੇ ਨੇ, ਸ਼ੋਪਿੰਗ ਕਰਦੇ ਨੇ, ਪਰ ਫਿਰ ਵੀ ਇੰਨੇ ਇੰਨੇ ਵਿਊ ਆਉਂਦੇ ਨੇ। ਪਤਾ ਨਹੀਂ ਉਹਦੇ ਵਿੱਚ ਆਪਾਂ ਨੂੰ ਦੇਖਣ ਨੂੰ, ਸਿੱਖਣ ਨੂੰ ਮਿਲਦਾ ਕੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਮੈਂ ਉਹ ਕਿਹੋ ਜਿਹਾ ਪ੍ਰਭਾਵ ਪਾ ਰਹੇ ਨੇਗੇ, ਹੈ ਨਾ। ਸਾਰਾ ਦਿਨ ਤੁਸੀਂ ਬਣ ਠਣ ਕੇ ਰਹਿਣਾ, ਗੱਡੀ 'ਤੇ ਚੜ੍ਹ ਜਾਓ, ਉਤਰ ਜਾਓ, ਖਾ ਲਓ, ਪੀ ਲਓ, ਸ਼ੋਪਿੰਗ ਕਰ ਲਓ, ਘੁੰਮ ਲਓ। ਪਤਾ ਨਹੀਂ ਨਾਮ ਚੱਲਦਾ ਵੀ ਚੈਨਲ ਦਾ, ਜੋ ਨਾਮ ਚੱਲਣ ਲੱਗ ਜਾਂਦਾ ਪਤਾ ਨਹੀਂ ਫਿਰ ਤਾਂ ਪੈਸਾ ਬਸ ਐਵੇਂ ਮੀਂਹ ਵਾਂਗੂ ਡਿੱਗਦਾ। YouTube ਪੈਸਾ ਬਹੁਤ ਹੈ YouTube 'ਤੇ, ਬਹੁਤ ਜ਼ਿਆਦਾ ਪੈਸਾ, ਪਰ ਨਾਮ ਚੱਲੇ ਦੀ ਗੱਲ ਹੈ, ਜਿਹਦਾ ਨਾਮ ਚੱਲ ਗਿਆ ਬਸ ਪੈਸਾ ਹੀ ਪੈਸਾ। ਮਿਹਨਤ ਵੀ ਬਹੁਤ ਹੈ, ਮਿਹਨਤ ਵੀ ਬਹੁਤ ਹੈ, ਹੈ ਨਾ। ਹਰ ਰੋਜ਼ ਵੀਡੀਓ ਤੁਸੀਂ ਪਹਿਲਾਂ ਕੰਟੈਂਟ ਕ੍ਰੀਏਟ ਕਰੋ, ਫਿਰ ਤੁਸੀਂ ਉਹਨੂੰ ਐਡੀਟਿੰਗ ਕਰੋ, ਸਾਰੀ ਵੀਡੀਓ ਕੰਪਲੀਟ ਕਰੋ, ਉਹਦਾ ਸਾਰਾ ਟਾਈਟਲ, ਡਿਸਕ੍ਰਿਪਸ਼ਨ, ਥੰਬਨੇਲ, ਬਹੁਤ ਜ਼ਿਆਦਾ ਟਾਈਮ ਲੱਗਦਾ, ਫਿਰ ਤੁਹਾਡੇ ਤੱਕ ਪਹੁੰਚਾਓ। ਡੇਲੀ ਦਾ ਇਹ ਵਰਕ ਫਰੋਮ ਹੋਮ ਹੋ ਜਾਂਦਾ, ਡੇਲੀ ਆਪਾਂ ਨੂੰ YouTube ਲਈ ਟਾਈਮ ਕੱਢਣਾ ਪੈਂਦਾ, ਟਾਈਮ ਦੇਣਾ ਪੈਂਦਾ, ਫਿਰ ਮਿਹਨਤ ਕਿਤੇ ਪੱਲੇ, ਫਿਰ ਮਿਹਨਤ ਪੱਲੇ ਪੈਂਦੀ ਹੈ। ਬਹੁਤ ਟਾਈਮ ਬਹੁਤ ਲੱਗਦਾ, ਠੀਕ ਹੈ, ਮਿਹਨਤ ਹੈ, ਪੈਸਾ ਬਣਦਾ ਵੀ ਹੈ, ਪਰ ਵਿਊਜ਼ ਦੇ ਅਕੋਰਡਿੰਗ ਪੈਸਾ ਬਣਦਾ ਹੈ ਨਾ, ਜਿੰਨੇ ਤੁਹਾਨੂੰ ਵਿਊਜ਼ ਆਉਂਦੇ ਨੇ ਉਹਦੇ ਅਕੋਰਡਿੰਗ ਤੁਹਾਡੀ ਇਨਕਮ ਬਣਦੀ ਹੈ। ਆਹ ਵਾਲਾ ਡਸਟਬਿਨ ਲੈ ਕੇ ਆਂਦਾ ਹੈ ਨਿਆਸਾ ਦਾ, ਇਹ ਸਕੁਅਰ ਸ਼ੇਪ ਇਹਦੀ, ਔਰ ਅੰਦਰੋਂ ਨਾ ਇਹਦੀ ਅਲੱਗ ਬਾਸਕਟ ਨਿਕਲਦੀ ਹੈ। ਇਸ ਤਰ੍ਹਾਂ ਬਾਸਕਟ ਕੱਢ ਕੇ ਆਹ ਵਾਸ਼ ਕਰ ਸਕਦੇ, ਆਹ ਕਲੀਨ ਰਿਹਾ ਕਰੂਗੀ। ਅੱਛਾ ਲੱਗਿਆ ਮੈਨੂੰ ਲੁੱਕ ਵਾਈਜ਼ ਵੀ, ਕਿਚਨ 'ਚ ਪਿਆ ਵੀ ਅੱਛਾ ਲੱਗੂ, ਕਲਰ ਵੀ ਅੱਛਾ ਇਹਦਾ। ਆਹ ਬਾਸਕਟ ਤੁਸੀਂ ਕੱਢ ਕੇ ਵਾਸ਼ ਕਰ ਦਿਓ, ਹੈ ਨਾ, ਸਾਰਾ ਡਸਟਬਿਨ ਬਾਹਰ ਚੱਕਣ ਦੀ ਲੋੜ ਨਹੀਂ। ਜੋ ਆਪਾਂ ਸਾਰਾ ਡਸਟਬਿਨ ਬਾਹਰ ਚੱਕ ਕੇ ਲੈ ਲੈ ਕੇ ਜਾਂਦੇ ਹਾਂ, ਧੋਨੇ ਹਾਂ, ਤੇ ਇਹਦੇ ਢੱਕਣ ਜ਼ਿਆਦਾ ਟੁੱਟਣ ਦੇ ਚਾਂਸ ਨੇ, ਮੈਨੂੰ ਤਾਂ ਐਂ ਲੱਗਦਾ ਗਾ ਵੀ ਆਪਾਂ ਇਹਨੂੰ ਇੱਦਾਂ ਸੁੱਕਣਾ ਪਾਉਂਦੇ ਹਾਂ ਨਾ ਢੱਕਣ ਨੂੰ, ਇੱਥੋਂ ਥੋੜ੍ਹਾ ਜਿਹਾ ਇਹਨੂੰ ਹੁੰਦਾ ਗਾ ਵੀ ਇੱਥੇ ਇੱਦਾਂ ਸੁੱਕਣਾ ਪਾਉਂਦੇ ਹਾਂ, ਮੈਨੂੰ ਲੱਗਦਾ ਵੀ ਤਾਂ ਟੁੱਟਣ ਦੇ ਜ਼ਿਆਦਾ ਚਾਂਸ ਹੈ। ਇਸ ਕਰਕੇ ਮੈਂ ਫਸਟ ਟਾਈਮ ਆਹ ਵਾਲਾ ਅਲੱਗ ਬਕਟ ਵਾਲਾ ਯੂਜ਼ ਕਰ ਰਹੀ ਹਾਂ ਵੀ ਇਹਦੀ ਬਕਟ ਅਲੱਗ ਹੈ। ਇਹ 'ਚ ਪੋਲੀਥੀਨ ਲਗਾ ਦਿਆ ਕਰਾਂਗੇ। ਬਹੁਤ ਘੋਲ ਹੋਈ ਪਈ ਸੀ ਕਿਚਨ ਦਾ ਡਸਟਬਿਨ ਉਹਨਾਂ ਨੂੰ, ਕਈ ਵਾਰ ਜਾਂਦੇ ਸੀ ਭੁੱਲ ਜਾਂਦੇ ਹੁੰਦੇ ਸੀਗੇ, ਅਤੇ ਫਾਈਨਲੀ ਕੱਲ੍ਹ ਯਾਦ ਕਰਕੇ ਲੈ ਕੇ ਆਂਦਾ। ਭੁੱਲ ਜਾਂਦੇ, ਦਵਿੰਦਰ ਬਹੁਤ ਗੁੱਸਾ ਹੁੰਦੇ, ਤੂੰ ਯਾਦ ਨਹੀਂ ਰੱਖਦੀ। ਮੈਂ ਕਿਹਾ ਭੁੱਲ ਜਾਂਦੀ ਹਾਂ। ਚਲੋ ਜੀ, ਆ ਗਿਆ ਕਿਚਨ ਦੀ ਡਸਟਬਿਨ।
ਬੈੱਡ ਸ਼ੀਟਸ ਵਾਲੀ ਕਬਰਡ ਸੈੱਟ ਕਰਨ ਤੋਂ ਬਾਅਦ ਮੈਂ ਆ ਗਈ ਵਾਸ਼ਿੰਗ ਏਰੀਆ ਵਿੱਚ। ਮੈਂ ਕੱਪੜੇ ਲੋਡ ਕਰਨ, ਮੈਂ ਕਿਹਾ ਫਿਰ ਸ਼ਾਮ ਨੂੰ ਮੈਂ ਕਿਚਨ ਦਾ ਕੰਮ ਸ਼ੁਰੂ ਕਰਦੀ ਹਾਂ, ਦਾਲ ਸਬਜ਼ੀ ਬਣਾਉਣੀ ਸ਼ੁਰੂ ਕਰਦੀ, ਫਿਰ ਅਸੀਂ ਡਾਕਟਰ ਕੋਲ ਜਾ ਕੇ ਆਉਣਾ।
ਅਤੇ ਮੈਂ ਕੱਪੜੇ ਲੋਡ ਕਰਦਾ ਜਿੰਨੇ ਕੁ ਹੁਣ ਤੱਕ ਪਏ ਨੇ। ਫਿਰ ਜਿਹੜੇ ਰਾਤ ਤੱਕ ਹੋਣਗੇ, ਜਦੋਂ ਮੈਂ ਲੋ ਟਾਈਮਰ ਲਗਾਉਣ ਆਉਂਗੀ, ਫਿਰ ਜਿਹੜੇ ਦੋ ਚਾਰ ਉਦੋਂ ਤੱਕ ਹੋਣਗੇ ਉਹ ਮੈਂ ਇਹਦੇ ਵਿੱਚ ਪਾ ਦੂੰਗੀ ਅਤੇ ਲਿਕੁਇਡ ਪਾ ਦੂੰ, ਟਾਈਮਰ ਲਗਾ ਦੂੰਗੀ। ਫਿਰ ਆਪਾਂ ਨੂੰ ਕੱਪੜਿਆਂ ਦਾ ਇੱਕ ਆਈਡੀਆ ਵੀ ਹੋ ਜਾਂਦਾ ਅਤੇ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਅੱਧੇ ਕੱਪੜੇ ਪਹਿਲਾਂ ਲੋਡ ਕਰੀ ਬੈਠੇ ਵੀ ਉਹ ਆਪਣਾ ਕੰਮ ਕੰਪਲੀਟ ਕਰਕੇ ਆਈਏ। ਫਿਰ ਜਿੰਨੇ ਹੁਣ ਤੱਕ ਹੈਗੇ ਕੱਪ ਕੱਪੜੇ ਹੈਗੇ ਸੀ ਹੁਣ ਤੱਕ ਇਕੱਠੇ ਹੋਏ ਪਏ ਲਾਂਡਰੀ ਬਾਸਕਟ ਵਿੱਚ, ਉਹ ਮੈਂ ਸਾਰੇ ਮਸ਼ੀਨ 'ਚ ਕੱਪੜੇ ਪਾ ਤੇ। ਅਤੇ ਇਸ ਤੋਂ ਬਾਅਦ ਜਿਹੜੇ ਕੋਈ ਰਾਤ ਨੂੰ ਆਪਾਂ ਨਹਾਉਣ ਤੋਂ ਬਾਅਦ ਚਲੋ ਚੇਂਜ ਕਰਦੇ ਹਾਂ ਉਹ ਹੋਣਗੇ, ਉਹ ਮੈਂ ਫੇਰ ਪਾ ਜੂੰਗੀ। ਆਪਾਂ ਨੂੰ ਇੱਕ ਪਤਾ ਵੀ ਲੱਗ ਜਾਂਦਾ, ਆਈਡੀਆ ਵੀ ਹੋ ਜਾਂਦਾ, ਆਪਣਾ ਕੰਮ ਵੀ ਹੋ ਜਾਂਦਾ। ਕੱਪੜੇ ਥੋੜ੍ਹੇ ਜ਼ਿਆਦਾ ਸੀ, ਮੈਂ ਸੋਚਿਆ ਫਿਰ ਸੁਬਾਹ ਨਾ ਜਲਦੀ ਸੁੱਕਣੇ ਪਾਉਣੇ ਹੁੰਦੇ ਨੇ, ਧੁੱਪ ਆ ਜਾਂਦੀ ਇਸੇ 'ਚ ਪਾ ਜਾਂਦੀ ਹਾਂ।
ਇਹ 'ਚ ਮੈਂ ਹੁਣ ਪਾ ਰਹੀ ਹਾਂ ਡਸਟਿੰਗ ਵਾਲੇ ਕੱਪੜੇ। ਵਾਸ਼ਿੰਗ ਮਸ਼ੀਨ 'ਚ ਕੱਪੜੇ ਲੋਡ ਕਰਤੇ। ਆਹ ਗਰਮ ਪਾਣੀ ਵਿੱਚ ਨਾ ਗਰਮ ਪਾਣੀ ਛੱਡਿਆ ਸੀ ਮੈਂ ਇੱਧਰੋਂ, ਇਹਦੇ ਵਿੱਚ ਪਾ ਰਹੀ ਹਾਂ ਡਸਟਿੰਗ ਵਾਲੇ ਕੱਪੜੇ। ਦਸ ਮਿੰਟ ਪੰਦਰਾਂ ਮਿੰਟ ਭਿਉਂਗੀ, ਫਿਰ ਇਹਨਾਂ ਨੂੰ ਥਾਪੇ ਨਾਲ ਕੁੱਟ ਜੂੰਗੀ, ਮੈਲ ਜਿਹੀ ਸਾਰੀ ਬਾਹਰ ਆ ਜਾਊ ਇਹਨਾਂ ਦੀ। ਗਰਮ ਪਾਣੀ 'ਚ ਡਿੱਪ ਕਰਦੇ ਨੇ।
ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਬਣਾ ਰਹੀ ਸੀ ਮੈਂ ਦਾਲ। ਦਾਲ ਬਣਾ ਰਹੀ ਸੀ ਅਰਹਰ ਦੀ। ਥੋੜ੍ਹੀ ਜਿਹੀ ਦਾਲ ਬਣਾਓ ਛੋਟੂ ਜਿਹੇ ਕੁੱਕਰ 'ਚ ਬਹੁਤ ਜਲਦੀ ਬਣ ਜਾਂਦੀ ਹੈ। ਬਹੁਤ ਜ਼ਿਆਦਾ ਸੁੱਖ ਪੈ ਗਿਆ ਮੈਨੂੰ ਇਹਦੇ ਵਿੱਚ ਨਾ, ਦਾਲ ਸਬਜ਼ੀ ਬਣਾਉਣੀ ਬਹੁਤ ਹੀ ਈਜ਼ੀ ਲੱਗਦੀ ਆ, ਫਟਾਫਟ ਵਿਸਲ ਆ ਜਾਂਦੀ ਹੈ। ਅਤੇ ਵੈਸੇ ਵੀ ਥੋੜ੍ਹੇ ਜਾਣੇ ਵਾਸਤੇ ਇਹ ਕੁੱਕਰ ਠੀਕ ਹੈ, ਜਿਵੇਂ ਅਸੀਂ ਤਿੰਨ ਜਾਣੇ ਸਾਨੂੰ ਤਾਂ ਇਹ ਠੀਕ ਲੱਗਦਾ, ਮੈਂ ਜ਼ਿਆਦਾ ਇਹੀ ਯੂਜ਼ ਕਰਦੀ ਹੁੰਦੀ ਹਾਂ। ਚਣੇ ਰਾਜਮਾਂਹ ਬਣਾਉਣੇ ਨੇ ਫਿਰ ਮੈਂ ਵੱਡਾ ਯੂਜ਼ ਕਰ ਲੈਂਦੀ, ਥੋੜ੍ਹੀ ਜਿਹੀ ਸਬਜ਼ੀ ਬਣਾਉਣੀ ਇਹ 'ਚ ਬਣਾ ਲੈਂਦੀ, ਜੇ ਜ਼ਿਆਦਾ ਸਬਜ਼ੀ ਹੋਵੇ ਫਿਰ ਵੱਡੇ 'ਚ ਬਣਾ ਲੈਂਦੀ ਹਾਂ। ਅਤੇ ਦਵਿੰਦਰ ਤਾਂ ਕਹਿ ਰਹੇ ਸੀ ਐਗ ਕਰੀ ਬਣਾ ਲਾ, ਮੈਂ ਕਿਹਾ ਨਹੀਂ, ਅੱਜ ਜੋ ਮੈਨੂੰ ਠੀਕ ਲੱਗੂ ਮੈਂ ਤਾਂ ਉਹ ਕਰੂੰ, ਅੱਜ ਨਹੀਂ ਮੈਂ ਸੁਣਦੀ ਹੈਗੀ ਸੱਚੀ। ਕਈ ਵਾਰ ਆਪਾਂ ਐਂ ਹੁੰਦਾ ਨਾ ਵੀ ਹੁਣ ਦੱਸ ਤੁਹਾਡੇ ਔਡਰਾਂ 'ਚ ਚੱਲੀਏ ਵੀ ਮੇ ਮੇਰਾ ਚੁੱਲ੍ਹਾ ਚੌਂਕਾ ਮੈਂ ਸਾਂਭਣਾ, ਮੈਂ ਕਰਨਾ, ਜਿਵੇਂ ਮੈਨੂੰ ਠੀਕ ਲੱਗੂ ਮੈਂ ਤਾਂ ਉਵੇਂ ਕਰੂੰ। ਮੈਂ ਕਿਹਾ ਨਹੀਂ, ਅੱਜ ਤਾਂ ਮੈਂ ਦਾਲ ਹੀ ਬਣਾਊਂ, ਐਗ ਕਰੀ ਨਹੀਂ ਮੈਂ ਬਣਾਉਂਦੀ। ਅਤੇ ਹੁਣ ਦਵਿੰਦਰ ਕਹਿੰਦੇ ਭੁੱਖ ਲੱਗੀ ਮੈਨੂੰ ਕੁਛ ਖਾਣ ਨੂੰ, ਅਤੇ ਮੈਂ ਕਿਹਾ ਚਲੋ ਪਨੀਰ ਦੀ ਭੁਰਜੀ ਪਈ ਆ, ਸਵੇਰੇ ਮੈਂ ਨਾ ਪਨੀਰ ਦੀ ਭੁਰਜੀ ਬਣਾਈ ਸੀ ਮਟਰ ਪਾ ਕੇ, ਵੀ ਤੁਹਾਨੂੰ ਮੈਂ ਭੁਰਜੀ ਵਾਲਾ ਸੈਂਡਵਿਚ ਬਣਾ ਦਾਂ। ਅਤੇ ਕਹਿੰਦੇ ਬਣਾ ਦੇ। ਫਿਰ ਮੈਂ ਐਂ ਵੀ ਪੁੱਛਿਆ ਵਿੱਚ ਕੀ ਪਾਵਾਂ, ਕਹਿੰਦੇ ਕੁਛ ਵਿੱਚ ਹੋਰ ਸੈਲਡ ਵਗੈਰਾ ਕੀ ਪਾ ਸਕਦੇ। ਮੈਂ ਕਿਹਾ ਹਾਂ ਜੇ ਤੁਸੀਂ ਸੈਲਡ ਖਾਓਗੇ ਮੈਂ ਸੈਲਡ ਪਾ ਦੂੰ, ਤੁਸੀਂ ਦੇਖੋ ਜੇ ਇਕੱਲੀ ਭੁਰਜੀ ਖਾ ਖਾਣੀ ਆ ਵੀ ਭੁਰਜੀ ਵਾਲਾ ਸੈਂਡਵਿਚ ਬਣਾਉਣਾ, ਮੈਂ ਇਕੱਲੀ ਭੁਰਜੀ ਪਾ ਦੂੰ। ਕਹਿੰਦੇ ਚਲੋ ਸੈਲਡ ਪਾ ਦਿਉ, ਬਣਾ ਦਿਉ। ਅਤੇ ਮੈਂ ਸੈਂਡਵਿਚ ਬਣਾ ਰਹੀ ਸੀ, ਸੈਲਡ ਕੱਟ ਲਿਆ, ਖੀਰਾ, ਟਮਾਟਰ, ਅਤੇ ਭੁਰਜੀ ਨੂੰ ਮੈਂ ਥੋੜ੍ਹਾ ਜਿਹਾ ਮਾਈਕ੍ਰੋਵੇਵ 'ਚ ਗਰਮ ਕਰ ਲਿਆ ਸੀ, ਫਰਿੱਜ ਵਿੱਚ ਪਈ ਠੰਡੀ ਸੀ। ਇੱਕ ਸਲਾਈਸ ਮੈਂ ਲਗਾਤੀ ਤੰਦੂਰੀ ਮਾਇਓਨੀਜ਼, ਇੱਕ 'ਤੇ ਲਗਾਤੀ ਮੈਂ ਕੈਚਅਪ, ਅਤੇ ਸੈਂਡਵਿਚ ਮੈਂ ਬਣਾ ਕੇ ਲੈ ਗਈ, ਪਰ ਪਸੰਦ ਨਹੀਂ ਆਇਆ ਉਹਨਾਂ ਨੂੰ। ਦੱਸੋ ਇੰਨਾ ਨਖਰਾ ਯਾਰ, ਇੰਨਾ ਨਖਰਾ, ਮੈਂ ਤਾਂ ਕਮਾਲ ਮੰਨ ਗਈ। ਕਹਿੰਦੇ ਨਾ ਇਹ 'ਚ ਸਵਾਦ ਨਹੀਂ ਗਾ। ਮੈਂ ਕਿਹਾ ਹੱਦ ਹੋ ਗਈ, ਤੁਹਾਨੂੰ ਜਮੀ ਕਦਰ ਨਹੀਂ ਹੈਗੀ ਵੀ ਕੋਈ ਬੰਦਾ ਤੁਹਾਡੇ ਵਾਸਤੇ ਚੀਜ਼ ਬਣਾਉਂਦਾ, ਮਿਹਨਤ ਕਰਦਾ, ਤੁਸੀਂ ਕਹਿੰਦੇ ਸਵਾਦ ਨਹੀਂ। ਕੀ ਹੈ ਭੁਰਜੀ ਤੁਸੀਂ ਸਵੇਰੇ ਖਾਧੀ ਨਹੀਂ? ਭੁਰਜੀ ਸਵੇਰੇ ਖਾਧੀ ਹੈ, ਬ੍ਰੈਡ ਹੈ, ਸੈਲਡ ਹੈ, ਇਹ ਹੁਣ ਖਾਣ ਵਾਲੀਆਂ ਚੀਜ਼ਾਂ ਤਾਂ ਹੈਗੀਆਂ, ਦੱਸੋ ਹੋਰ ਬੇਸਵਾਦ ਇਹ 'ਚ ਕੀ ਹੋ ਗਿਆ? ਕਹਿੰਦੇ ਨਾ ਮੈਨੂੰ ਤਾਂ ਮਜ਼ਾ ਨਹੀਂ ਆਇਆ ਖਾ ਕੇ, ਮੈਨੂੰ ਤਾਂ ਸਵਾਦ ਨਹੀਂ ਲੱਗੀ, ਮੈਨੂੰ ਤਾਂ ਕੁਛ ਹੋਰ ਬਣਾ ਕੇ ਦੇ। ਲਓ ਦੇਖ ਲਓ, ਇੰਨੇ ਜ਼ਿਆਦਾ ਨਖਰੇ, ਇੰਨੇ ਨਖਰੇ ਕਰਦੇ ਨੇ ਨਾ।
ਔਰ ਮੈਂ ਚੀਜ਼ ਬਣਾ ਕੇ ਇੰਨੇ ਪ੍ਰੋਪਰ ਵੇ ਨਾਲ ਲੈ ਕੇ ਆਉਂਦੀ ਵੀ ਖਾਣ ਵਾਲੇ ਨੂੰ ਵੀ ਚੰਗਾ ਲੱਗੇ, ਇਹ ਨਹੀਂ ਹੈਗਾ ਵੀ ਉਵੇਂ ਸੁੱਟ ਕੇ ਲੈ ਜਾਂਦੀ ਭਾਂਡਿਆਂ ਵਿੱਚ। ਫਿਰ ਮੈਨੂੰ ਕਹਿੰਦੇ ਕੁਛ ਹੋਰ ਦੇ ਖਾਣ ਨੂੰ, ਕੁਛ ਹੋਰ ਦੇ। ਮੈਂ ਚਲੋ ਚਨਾ ਚਾਟ ਬਣਾ ਬਣਾ ਦਿੰਦੀ। ਕਹਿੰਦੇ ਹਾਂ ਚਨਾ ਚਾਟ। ਫਿਰ ਕਹਿੰਦੇ ਚਨਾ ਚਾਟ 'ਚ ਆਲੂ ਪਾਉਣੇ ਨੇ। ਮੈਂ ਕਿਹਾ ਬੋਇਲਡ ਆਲੂ ਤਾਂ ਮੇਰੇ ਕੋਲ ਹੈ ਨਹੀਂ ਇਸ ਟਾਈਮ, ਇਕੱਲਾ ਸੈਲਡ ਪਨੀਰ ਪਾ ਦਿੰਦੀ। ਕਹਿੰਦੇ ਨਹੀਂ, ਆਲੂ ਵੀ ਪਾਉਣੇ ਨੇ, ਆਲੂ ਬਿਨਾਂ ਨਹੀਂ ਮੈਨੂੰ ਸਵਾਦ ਲੱਗਦੇ। ਫਿਰ ਮੈਂ ਫਟਾਫਟ ਦੋ ਆਲੂ ਮਾਈਕ੍ਰੋਵੇਵ ਵਿੱਚ ਬੋਇਲ ਕਰੇ ਸਪੈਸ਼ਲ। ਫਿਰ ਮੈਂ ਚਾਟ ਬਣਾਈ। ਇਹਦੇ ਵਿੱਚ ਪਾ ਰਹੀ ਹਾਂ ਕਾਲਾ ਨਮਕ, ਕਾਲੀ ਮਿਰਚ, ਲਾਲ ਮਿਰਚ ਪਾਈ ਥੋੜ੍ਹੀ ਜਿਹੀ, ਚਾਟ ਮਸਾਲਾ, ਪਨੀਰ ਵੀ ਪਾਤਾ ਮੈਂ, ਪਿਆਜ਼, ਟਮਾਟਰ, ਖੀਰਾ, ਆਲੂ ਬੋਇਲ ਕਰੇ। ਇੰਨਾ ਨਖਰਾ ਯਾਰ, ਬੱਚੇ ਨਹੀਂ ਮੇਰੇ ਤਾਂ ਇੰਨੇ ਨਖਰੇ ਕਰਦੇ ਜਿੰਨੇ ਮੇਰਾ ਤਾਂ ਪਤੀ ਦੇਵ ਨਖਰੇ ਕਰਦਾ। ਇੰਨੇ ਖਾਣ 'ਚ ਇੰਨੇ ਜ਼ਿਆਦਾ ਚੂਜ਼ੀ ਨੇ ਨਾ, ਇੰਨੇ ਸਵਾਦ ਲਾ ਲਾ ਖਾਂਦੇ ਚੀਜ਼ਾਂ, ਮੈਂ ਕੀ ਦੱਸਾਂ। ਕਦੇ ਕਦੇ ਤਾਂ ਮੈਨੂੰ ਵੀ ਗੁੱਸਾ ਆਉਣ ਲੱਗ ਜਾਂਦਾ ਵੀ ਇਹ ਇਹੋ ਜਿਹਾ ਬੰਦਾ ਖਾਣ 'ਚ ਇੰਨੇ ਸਵਾਦ ਭਾਲਦੇ ਨਾ, ਹਰ ਇੱਕ ਚੀਜ਼ ਇਹਨਾਂ ਨੂੰ ਪਰਫੈਕਟ ਪੂਰੀ ਟੇਸਟੀ ਚਾਹੀਦੀ ਆ। ਚਲੋ ਜੀ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਘਰਾਂ 'ਚ ਆਹ ਕੁਛ ਨਾ, ਬੱਚਿਆਂ ਦੇ ਨਖਰੇ ਝੱਲਦੇ ਆ, ਪਤੀ ਦੇ ਵੀ ਝੱਲਣੇ ਪੈਂਦੇ ਨੇ ਕਈ ਵਾਰੀ। ਉਹ ਚਾਟ ਬਣ ਕੇ ਰੈਡੀ ਹੈ। ਉੱਪਰ ਮੈਂ ਪਨੀਰ ਪਾਤਾ। ਪਨੀਰ ਮੈਂ ਜ਼ਿਆਦਾ ਮਿਕਸ ਨਹੀਂ ਕਰਿਆ ਕਿਉਂਕਿ ਬਹੁਤ ਜ਼ਿਆਦਾ ਸੋਫਟ ਸੀ, ਮੈਨੂੰ ਐਂ ਸੀ ਮਿਕਸ ਕਰੂੰਗੀ ਟੁੱਟ ਨਾ ਜਾਵੇ।
ਟਾਈਮ ਹੋ ਰਿਹਾ ਛੇ ਵਜੇ ਦਾ ਤੇ ਅਸੀਂ ਚੱਲੇ ਹਾਂ ਮਾਨਸਾ। ਨਾਲ ਤਾਂ ਮੈਂ ਸ਼ੂ ਲੈ ਲੂੰ, ਨਾਲੇ ਜਿਹੜਾ ਮੇਰੀ ਆ ਪੇਨ ਆ ਇਹ ਦਿਖਾ ਕੇ ਆਉਂਦੇ ਡਾਕਟਰ ਨੂੰ ਵੀ ਜ਼ਿਆਦਾ ਸੀਰੀਅਸ ਪ੍ਰੋਬਲਮ ਨਾ ਹੋ ਜਾਏ ਅੱਗੇ ਜਾ ਕੇ। ਤੇ ਹੁਣ ਤੱਕ ਤਾਂ ਮੈਨੂੰ ਮੈਂ ਤਾਂ ਸੀਰੀਅਸ ਮੰਨ ਨਹੀਂ ਰਹੀ ਸੀ। ਮੈਂ ਦਵਿੰਦਰ ਨੂੰ ਕਿਹਾ ਮੇਰੇ ਬਿਲਕੁਲ ਪ੍ਰੋਬਲਮ ਨਹੀਂ ਜਾਏ ਅੰਦਰ ਖਾਣ ਤੇ ਬੋਲਣ, ਪਰ ਕਹਿੰਦੇ ਨਹੀਂ, ਡਾਕਟਰ ਨੂੰ ਦਿਖਾਉਣ ਦਾ ਫਾਇਦਾ ਵੀ ਕੱਲ੍ਹ ਨੂੰ ਜ਼ਿਆਦਾ ਵੱਧ ਗਿਆ ਫਿਰ ਔਖਾ ਹੋ ਜਾਊਗਾ। ਤੇ ਦਿਖਾ ਕੇ ਆਉਂਦੇ ਡਾਕਟਰ ਨੂੰ। ਚੱਲੇ ਮਾਨਸਾ, ਟਾਈਮ ਹੋ ਗਿਆ ਛੇ ਵਜੇ ਦਾ। ਦਾਲ ਸਬਜ਼ੀ ਬਣ ਗਈ, ਆਟਾ ਵੀ ਗੁੰਨਿਆ ਪਿਆ ਤੇ ਥੋੜ੍ਹੀ ਜਿਹੀ ਮੈਂ ਵਾਕ ਵੀ ਕਰ ਲਈ ਆਪਣੀ।
ਟਾਈਮ ਹੋ ਰਿਹਾ ਸਾਢੇ ਨੌ ਦਾ, ਅਸੀਂ ਮਾਨਸਾ ਤੋਂ ਆ ਗਏ, ਡਿਨਰ ਕਰ ਲਿਆ ਤੇ ਮੈਂ ਲੈ ਕੇ ਆਈ ਹਾਂ ਨਵੇਂ ਸ਼ੂਜ਼। ਫਾਈਨਲੀ ਮੇਰੇ ਨਿਊ ਸ਼ੂਜ਼ ਆ ਗਏ, ਟੁੱਟੇ ਹੋਏ ਨੂੰ ਕਰਾਂਗੇ ਬਾਏ ਬਾਏ। ਇਹ ਮੈਂ ਲੈ ਕੇ ਆਈ ਕੈਂਪਸ ਦੇ ਸ਼ੂਜ਼, ਪਹਿਲਾਂ ਵੀ ਕੈਂਪਸ ਦੇ ਸੀਗੇ, ਕੰਫਰਟੇਬਲ ਆ ਕਾਫੀ। ਕੁਛ ਇਸ ਤਰ੍ਹਾਂ ਦਾ ਇਹਦਾ ਕਲਰ ਡਿਜ਼ਾਈਨ ਹੈ। ਲੇਸਿਸ ਜਸਟ ਵੈਸੇ ਦੇਖਣ ਨੂੰ ਨੇ ਪਰ ਹੈ ਨਹੀਂ ਹੈਗੇ, ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ। ਇਹ ਮੈਂ ਡੇਲੀ ਰੂਟੀਨ 'ਚ ਵਾਕ ਤੇ ਆਪਣੇ ਸ਼ੂਜ਼ ਪਾਇਆ ਕਰੂੰਗੀ। ਕੰਫਰਟੇਬਲ ਵੀ ਨੇ ਐਂਡ ਕਲਰ ਵਾਈਜ਼ ਵੀ ਅੱਛੇ ਨੇ। ਇਹ ਆਏ ਨੇ ਸੱਤ ਸੌ ਦੇ। ਐਂਡ ਮੇਰੇ ਜਾੜਾ ਵਾਲਾ ਡਾਕਟਰ ਕਹਿੰਦਾ ਕੋਈ ਵਿਜ਼ੀਬਲ ਨਹੀਂ ਹੈਗਾ, ਸੋ ਮੈਂ ਕੁਛ ਇਹਦੇ ਵਿੱਚ ਹਾਲੇ ਦੱਸ ਨਹੀਂ ਸਕਦਾ, ਐਕਸਰਾ ਹੋਊਗਾ। ਅਸੀਂ ਕੱਲ੍ਹ ਨੂੰ ਮਾਰਨਿੰਗ 'ਚ ਜਾਂ ਪਰਸੋਂ ਮਾਰਨਿੰਗ 'ਚ ਜਾਵਾਂਗੇ, ਐਕਸਰਾ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂ ਵੀ ਕੀ ਪ੍ਰੋਬਲਮ ਹੈ। ਦਰਦ ਹੈਗਾ, ਹੱਥ ਲਾਏ ਤੋਂ ਫੀਲ ਹੁੰਦਾ ਉਹ ਮੈਨੂੰ, ਖਾਣ ਪੀਣ 'ਚ ਬੋਲਣ 'ਚ ਕੋਈ ਪ੍ਰੋਬਲਮ ਨਹੀਂ। ਸੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।